ਹੈਲੋ ਦੋਸਤੋ, Surjit Tumbar ਦੀ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਦੋਸਤੋ, ਰੰਗ ਪੰਜਾਬ ਦੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੁਹਾਨੂੰ ਮੈਂ ਇੱਕ ਬੜਾ ਪੁਰਾਣਾ, ਬੜਾ ਸੋਹਣਾ ਜਿਹਾ ਗੀਤ ਸੁਣਾਉਣ ਜਾ ਰਹੀ ਹਾਂ, ਸੁਣੋ। ਨਾਲ ਸਈਆਂ ਦੇ ਰਲ ਕੇ ਨੀ ਮੈਂ ਚਰਖਾ ਡਾਹਿਆ, ਨੀ ਮੈਂ ਸ਼ੋਪ ਪਾਇਆ। ਇੱਕ ਸ਼ੈਲ ਸ਼ਬੀਲਾ ਨੈਣੀ ਘੇਰਾ ਪਾਇਆ। ਨਾਲ ਸਈਆਂ ਦੇ ਰਲ ਕੇ ਨੀ ਮੈਂ ਚਰਖਾ ਡਾਹਿਆ, ਨੀ ਮੈਂ ਸ਼ੋਪ ਪਾਇਆ। ਇੱਕ ਸ਼ੈਲ ਸ਼ਬੀਲਾ ਨੈਣੀ ਘੇਰਾ ਪਾਇਆ। ਮੇਰੀ ਪਹਿਲੀ ਪੂਣੀ ਨੀ ਉਹਦਾ ਦੂਜਾ ਗੇੜਾ, ਨੀ ਉਹਦਾ ਦੂਜਾ ਗੇੜਾ। ਮੈਨੂੰ ਪੁੱਛਦੀ ਸਹੇਲੀ ਨੀ ਕੀ ਲੱਗਦਾ ਤੇਰਾ। ਸਖੀਏ ਸੱਚ ਦੱਸਾਂ ਨੀ ਨਾ ਝੂਠ ਬੋਲਾਂ, ਨੀ ਨਾ ਕੁਫਰ ਤੋਲਾਂ। ਮੇਰੇ ਵੀਰ ਦਾ ਸਾਲਾ ਨੀ ਏ ਭਾਈ ਮੇਰਾ। ਮੇਰੀ ਦੂਜੀ ਪੂਣੀ ਨੀ ਉਹਦਾ ਤੀਜਾ ਗੇੜਾ, ਨੀ ਉਹਦਾ ਤੀਜਾ ਗੇੜਾ। ਮੇਰੀ ਪੁੱਛਦੀ ਏ ਭਾਬੀ ਨੀ ਕੀ ਲੱਗਦਾ ਤੇਰਾ। ਭਾਬੀ ਸੱਚ ਦੱਸਾਂ ਨੀ ਨਾ ਝੂਠ ਬੋਲਾਂ, ਨੀ ਨਾ ਕੁਫਰ ਤੋਲਾਂ। ਐਵੇਂ ਫਿਰਦਾ ਸ਼ੁਦਾਈ ਪਾਈ ਜਾਂਦਾ ਗੇੜਾ। ਐਵੇਂ ਫਿਰਦਾ ਸ਼ੁਦਾਈ ਲਾਈ ਜਾਂਦਾ ਗੇੜਾ।
ਮੇਰੀ ਤੀਜੀ ਪੂਣੀ ਨੀ ਉਹਦਾ ਚੌਥਾ ਗੇੜਾ, ਨੀ ਉਹਦਾ ਚੌਥਾ ਗੇੜਾ। ਮੇਰੀ ਪੁੱਛਦੀ ਏ ਭੈਣ ਨੀ ਕੀ ਲੱਗਦਾ ਤੇਰਾ। ਭੈਣੇ ਸੱਚ ਦੱਸਾਂ ਨੀ ਨਾ ਝੂਠ ਬੋਲਾਂ, ਨੀ ਨਾ ਕੁਫਰ ਤੋਲਾਂ, ਤੈਨੂੰ ਦੱਸੂਗੀ ਨੀ ਕਰਕੇ ਵੱਡਾ ਜੇਰਾ। ਮੇਰੀ ਚੌਥੀ ਪੂਣੀ ਨੀ ਉਹਦਾ ਪੰਜਵਾਂ ਗੇੜਾ, ਨੀ ਉਹਦਾ ਪੰਜਵਾਂ ਗੇੜਾ। ਮੈਥੋਂ ਪੁੱਛਦੀ ਮੇਰੀ ਮਾਂ ਨੀ ਕੀ ਲੱਗਦਾ ਤੇਰਾ। ਮਾਏ ਸੱਚ ਦੱਸਾਂ ਨੀ ਨਾ ਝੂਠ ਬੋਲਾਂ, ਨੀ ਨਾ ਕੁਫਰ ਤੋਲਾਂ, ਤੇ ਮੇਰੇ ਬਾਪ ਸਹੇੜਿਆ ਜਵਾਈ ਤੇਰਾ। ਧੀਏ ਸੱਚ ਦੱਸੀਂ ਨੀ ਨਾ ਕੁਫਰ ਤੋਲੀਂ, ਨੀ ਨਾ ਕੁ ਝੂਠ ਬੋਲੀਂ, ਕਿੱਥੇ ਮਿਲਿਆ ਸੀ ਤੈਨੂੰ ਇਹ ਜਵਾਈ ਮੇਰਾ। ਮਾਏ ਸੱਚ ਦੱਸਾਂ ਨੀ ਨਾ ਝੂਠ ਬੋਲਾਂ, ਨੀ ਨਾ ਕੁਫਰ ਤੋਲਾਂ, ਮੈਨੂੰ ਖੂਹ 'ਤੇ ਮਿਲਿਆ ਸੀ ਜਵਾਈ ਤੇਰਾ। ਛੋਟੀ ਹੁੰਦੀ ਵਿਆਹੀ ਹੁਣ ਮੁਟਿਆਰ ਹੋਈ, ਹੁਣ ਮੁਟਿਆਰ ਹੋਈ, ਹੁਣ ਪੇਕੇ ਨਾ ਲੱਗਦਾ ਏ ਮਾਂ ਜੀ ਮੇਰਾ। ਮੇਰੀ ਕਰਦੇ ਤਿਆਰੀ ਸਹੁਰੇ ਜਾਣ ਦੀ ਨੀ, ਸਹੁਰੇ ਜਾਣ ਦੀ ਨੀ, ਹੁਣ ਨਾ ਜੀ ਲੱਗਦਾ ਤੇਰੇ ਕੋਲ ਮੇਰਾ।
ਨਾਲ ਸਈਆਂ ਦੇ ਰਲ ਕੇ ਨੀ ਮੈਂ ਚਰਖਾ ਡਾਹਿਆ, ਨੀ ਮੈਂ ਸ਼ੋਪ ਪਾਇਆ। ਇੱਕ ਛੈਲ ਛਬੀਲਾ ਗੱਭਰੂ ਨੈਣੀਂ ਘੇਰਾ ਪਾਇਆ। ਇੱਕ ਛੈਲ ਛਬੀਲਾ ਗੱਭਰੂ ਨੈਣੀਂ ਘੇਰਾ ਪਾਇਆ। ਦੋਸਤੋ, ਉਮੀਦ ਹੈ ਪਸੰਦ ਆਏਗਾ। ਪਸੰਦ ਆਏ ਤਾਂ ਜੇ ਨਵੇਂ ਆ ਮੇਰੇ ਚੈਨਲ ਦੇ ਉੱਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਪਲੀਜ਼ ਪਲੀਜ਼। ਤੁਸੀਂ ਕਮੈਂਟ ਕਰਕੇ ਦੱਸਿਆ ਜੇ ਕੈਸਾ ਲੱਗੇ ਲੱਗਿਆ ਗੀਤ। ਓਕੇ, ਬਾਏ ਬਾਏ, ਸ਼ੁਕਰੀਆ ਬਹੁਤ ਬਹੁਤ।